ਆ ਗਏ ਜੇ? ਰੋਟੀ ਲਿਆਵਾਂ?
ਰੋਟੀ ਕੀ ਖਾਣੀ ਆ?
ਹਾਂ।
ਕਿਤੇ ਜ਼ਹਿਰ ਹੈਗਾ, ਮੈਨੂੰ ਜ਼ਹਿਰ ਦੇ, ਮੈਂ ਖਾ ਕੇ ਮਰ ਜਾਂ, ਜਾਂ ਫਿਰ ਰੱਸਾ ਦੇ ਦੇ, ਮੈਂ ਫਾਹ ਲੈ ਲਾਂ।
ਹਾਏ ਹਾਏ, ਕੋਈ ਚੱਜ ਦੀ ਗੱਲ ਕਰੋ, ਇਹ ਕੀ ਬੋਲਣ ਡਏ ਜੇ?
ਇਹੋ ਬੋਲਣਾ, ਹੋਰ ਕੀ ਕਰਾਂ ਹੁਣ? ਕੁਛ ਨਹੀਂ ਰਹਿ ਗਿਆ ਮਗਰ।
ਹੁਣ ਕਿਹੜਾ ਨਵਾਂ ਸਿਆਪਾ ਪੈ ਗਿਆ ਵਾ?
ਨੂੰਹ ਤੇਰੀ ਨੇ ਨਾ ਆਪਣੇ ਭਰਾ ਭਰਜਾਈ ਨੂੰ ਸੱਦਿਆ ਵਾ।
ਹੈਂ?
ਉਹ ਆਉਂਦੇ ਹੋਣੇ ਆ ਕਿਤੇ ਨਾ ਕਿਤੇ ਤੁਰੇ।
ਅੱਛਾ।
ਕਹਿੰਦੀ ਮੈਂ ਨਹੀਂ ਇੱਥੇ ਰਹਿਣਾ, ਮੈਂ ਚੱਲ ਜਾਣਾ ਵਾ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਫੋਨ ਤੇ ਗੱਲਾਂ ਕਰਨ ਡਈ ਸੀ।
ਹਾਂ।
ਤੇ ਮੈਂ ਆਇਆ ਉਧਰੋਂ ਪਰਲੀ ਗਲੀ ਵੱਲੋਂ।
ਅੱਛਾ।
ਤੇ ਮੈਂ ਲੰਘਣ ਡਿਆ ਤੇ ਮੈਂ ਕਿਹਾ ਇਹ ਕੀ ਡਈ ਆ ਗੱਲਾਂ ਕਰਨ, ਉੱਚੀ ਉੱਚੀ ਡਈ ਗੱਲਾਂ ਕਰਨ।
ਅੱਛਾ।
ਮੈਂ ਸੁਣ ਲਈਆਂ ਸਾਰੀਆਂ, ਮੈਂ ਚੁੱਪ ਕਰਕੇ ਖਲੋਤਾ ਰਿਹਾ। ਪਰ ਮੈਂ ਬੜੇ ਤਰਲੇ ਲਏ ਆ, ਮਿੰਨਤਾਂ ਵੀ ਕੀਤੀਆਂ ਉਹਦੀਆਂ ਕਿ ਪੁੱਤ ਇਹ ਕੰਮ ਨਾ ਕਰੀਂ ਹੁਣ, ਰਹਿੰਦਾ ਖੁੰਦਾ ਸਾਡਾ ਹੁਣ ਜਲੂਸ ਨਾ ਕੱਢ ਦੀਂ ਤੇ ਨਾ ਜਾਈਂ, ਸਾਡਾ ਘਰ ਸਾਰਾ ਬਰਬਾਦ ਹੋ ਜਾਣਾ, ਪਰ ਉਹ ਨਹੀਂ ਮੰਨੀ। ਉਹ ਕਹਿੰਦੀ ਮੈਂ ਜਾਣਾ ਹੀ ਜਾਣਾ। ਦੱਸ ਫਿਰ ਕੀ ਕਰੀਏ ਹੁਣ, ਕੀ ਬਚਿਆ ਮਗਰ?
ਜਦੋਂ ਕਿਸਮਤ ਹੀ ਮਾੜੀ ਹੋਏ ਨਾ ਘਰ ਦੀ, ਤੇ ਕਰਨਾ ਵੀ ਫਿਰ ਕੀ ਹੈ?
ਹੁਣ ਸਾਰਾ ਕੁਝ ਹੱਥੋਂ ਨਿਕਲਦਾ ਜਾਣ ਡਿਆ, ਮੈਨੂੰ ਸਮਝ ਨਹੀਂ ਆਉਂਦੀ ਸੀ ਕੀ ਕਰੀਏ। ਹੁਣ ਤੇ ਇੱਕੋ ਹੀ ਆ।
ਮੈਂ ਦੱਸ ਕੀ ਕਰਾਂ?
ਬਸ ਮਰ ਜਾਈਏ ਤੇ ਆਪਣੀ ਜੀਵਨ ਲੀਲਾ ਖਤਮ ਕਰ ਲਈਏ।
ਸੁੱਖੀ ਸਾਂਦੀ, ਕਿਉਂ ਏਦਾਂ ਦੀਆਂ ਗੱਲਾਂ ਸੋਚਦੇ ਜੇ? ਕੀ ਪਤਾ ਨਾ ਹੀ ਆਉਣ, ਤੁਸੀਂ ਪਹਿਲਾਂ ਹੀ ਕਹੀ ਜਾਂਦੇ ਜੇ, ਕਹਿ ਤਾ ਤੇ ਕੀਤਾ, ਅਕਲ ਵਾਲੇ ਹੋਣ ਤਾਂ ਨਾ ਹੀ ਆਉਣ। ਸੌ ਗੱਲਾਂ ਬਾਤਾਂ ਹੁੰਦੀਆਂ ਨੇ ਜਦੋਂ ਕੁੜੀਆਂ ਵਿਆਹੀਏ ਘਰਾਂ 'ਚ।
ਮੇਰੇ ਸਾਹਮਣੇ ਫੋਨ ਕੀਤਾ ਉਹਨੇ, ਨਾਲੇ ਉਹ ਵੀ ਆਪਣੇ ਥਾਂ ਸੱਚੀ ਆ। ਉਹਨੇ ਵਿਚਾਰੀ ਨੇ ਕਿਹੜਾ ਕੋਈ ਮਾੜਾ ਕੰਮ ਕੀਤਾ ਇੱਥੇ ਆਣ ਕੇ, ਹੈਂ? ਤੇ ਮੁੰਡਾ ਵੀ ਉਹਦੇ ਤੇ ਹੱਥ ਚੁੱਕਦਾ, ਮੁੰਡਾ ਵੀ ਸਤਿਆ ਵਾ। ਪਹਿਲਾਂ ਚੰਗੇ ਸੀ, ਕੋਈ ਗੱਲਬਾਤ ਨਹੀਂ ਸੀ। ਜਿੱਦਾਂ ਦਾ ਪਤਾ ਲੱਗਾ ਵਾ ਵੀ ਸਿਰ ਤੇ ਕਰਜ਼ਾ ਵਾ, ਉਦਾਂ ਦਾ ਹੀ ਸਾਰਾ ਕੰਮ ਹੋਣ ਡਿਆ। ਕਸੂਰਵਾਰ ਅਸੀਂ ਆ, ਸਾਡਾ ਫਰਜ਼ ਨਹੀਂ ਬਣਦਾ ਇਸ ਦੁਨੀਆ ਤੇ ਰਹਿਣ ਦਾ, ਸਾਨੂੰ ਮਰ ਹੀ ਜਾਣਾ ਚਾਹੀਦਾ।
ਨਹੀਂ, ਏਦਾਂ ਕਰਜ਼ਾ ਲੱਥ ਜੇਗਾ? ਅਸੀਂ ਮਰ ਮੁੱਕ ਜਾਵਾਂਗੇ, ਨਿਆਣਾ ਮੁੰਡਾ ਮੁੜ ਕੇ ਫਾਹੇ ਲੱਗ ਜੇਗਾ, ਉਹ ਕਿੱਥੋਂ ਕਰਜ਼ਾ ਲਾਹੇਗਾ?
ਕੀ ਪਤਾ ਉਹ ਕਿੱਦਾਂ ਲਾਹੂਗਾ, ਮੇਰੀ ਤੇ ਜਾਨ ਛੁੱਟ ਜੂਗੀ।
ਨਹੀਂ, ਤੁਸੀਂ ਆਪਣੀ ਜਾਨ ਤੇ ਛਡਾਉਂਦੇ ਤੇ ਮੇਰਾ ਕੀ ਸੋਚਿਆ? ਮੈਂ ਕੀ ਕਰਨਾ? ਜੇ ਜ਼ਹਿਰ ਹੀ ਖਾ ਕੇ ਮਰਨਾ ਨਾ, ਤਾਂ ਮਾਸਾ ਵੱਧ ਲਾਇਓ, ਮੈਂ ਵੀ ਮੁੱਕ ਜਾਂਗੀ। ਮੈਂ ਕੀ ਕਰਨਾ ਇੱਥੇ ਜੀ ਕੇ?
ਅਮਨ, ਲੱਗਦਾ ਕੋਈ ਗੱਲ ਹੋਈ ਆ, ਫੇਰ ਲਾਈਟਾਂ ਜਗਣ ਡੀਆਂ ਵਾ।
ਆਹੋ, ਲਾਈਟਾਂ ਜਗਣ ਡੀਆਂ। ਤੇ ਮੇਰੀ ਗੱਲ ਸੁਣੋ, ਫਿਰ ਵੀ ਨਾ ਨਵ ਦੇ ਕਹਿਣ ਤੇ ਆਪਾਂ ਆ ਤੇ ਗਏ ਆ।
ਹਾਂ।
ਤੇ ਤੁਸੀਂ ਨਾ ਜ਼ਿਆਦਾ ਤੱਤੇ ਨਾ ਹੋਇਓ ਤੇ ਹੌਸਲੇ ਨਾਲ ਗੱਲ ਕਰਿਓ।
ਉਹ ਮੈਂ ਸ਼ਦਾਈ ਥੋੜੀ ਆ।
ਆਹੋ, ਤੇ ਜੇ ਕੱਲ ਨੂੰ ਤੈਨੂੰ ਪਤਾ ਕੁੜੀ ਵਸਾਉਣੀ ਹੋਏ ਤੇ ਫਿਰ ਚੰਗੇ ਨਹੀਂ ਲੱਗੀਦਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ।
ਵੇਖ ਲਓ, ਐਡਾ ਵੱਡਾ ਘਰ ਆ ਓਦਾਂ।
ਉਹ ਅਸੀਂ ਘਰ ਨੂੰ ਕੀ ਕਹਿਣਾ ਵਾ, ਜਦੋਂ ਸਾਡੀ ਕੁੜੀ ਨਹੀਂ ਇੱਥੇ ਸੁਖੀ ਹੈਗੀ ਤੇ।
ਆਹੋ, ਇਹ ਤੇ ਉਹੀ ਗੱਲ ਹੋ ਗਈ ਨਾ, ਵੱਡਾ ਘਰ ਤੇ ਭੁੱਖ ਦਾ ਡਰ।
ਉਹ ਚੱਲ ਇਹ ਗੱਲਾਂ ਛੱਡ ਸਾਰੀਆਂ, ਮੈਨੂੰ ਤੇ ਇਹ ਆਉਂਦਾ ਵੀ ਹੱਥ ਚੁੱਕਣ ਦਾ ਕੀ ਭਲਾ ਮਤਲਬ ਹੋਇਆ ਭਾਜੀ ਦਾ?
ਉਹੀ ਗੱਲ ਆ ਨਾ।
ਚੱਲ ਐਂ ਕਰ, ਬੈਲ ਖੜਕਾ।
ਪਤਾ ਨਹੀਂ ਹੁਣ ਕੋਈ ਆਉਂਦਾ ਵੀ ਕਿ ਨਹੀਂ ਆਉਂਦਾ।
ਉਹ ਇੱਥੇ ਤੁਰੇ ਫਿਰਦੇ ਹੋਣੇ ਆ।
ਵੇ ਸਾਰੀਆਂ ਲਾਈਟਾਂ ਜਗਣ ਡੀਆਂ ਇਹਨਾਂ ਦੀਆਂ।
ਹਾਏ ਹਾਏ, ਹਾਏ ਰੱਬਾ, ਇਹ ਤੇ ਮੇਰੇ ਹਿਸਾਬ ਨਾਲ ਨਵ ਦੇ ਪੇਕੇ ਆ ਗਏ ਨੇ। ਮੈਂ ਤਾਂ ਸਮਝਦੀ ਹਾਂ ਚੱਲ ਉਹੀ ਅਕਲ ਵਾਲੇ ਹੋਣਗੇ ਤਾਂ ਨਾ ਆਉਣਗੇ, ਪਰ ਨਹੀਂ, ਅਗਲਿਆਂ ਨੇ ਮਿੰਟ ਨਹੀਂ ਲਾਇਆ ਹੈਗਾ ਕੁੜੀ ਦੇ ਫੋਨ ਤੇ। ਕੀ ਕਰਾਂ, ਮੇਰਾ ਤੇ ਜੀ ਨਹੀਂ ਕਰਨ ਡਿਆ ਪੈਰ ਪੁੱਟਣ ਨੂੰ ਗਾਂਹ, ਜਾਣਾ ਹੀ ਪੈਣਾ ਵਾ। ਆ ਜਾਓ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਊ, ਸਤਿ ਸ਼੍ਰੀ ਅਕਾਲ। ਹੋਰ ਪੁੱਤ ਠੀਕ ਠਾਕ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ। ਨਵ ਕਿੱਥੇ ਜੇ?
ਇੱਥੇ ਹੀ ਪੁੱਤ, ਅੰਦਰ ਹੀ।
ਮਾਸੀ ਜੀ, ਨਵਦੀਪ ਕਿੱਥੇ ਜੇ? ਆਜੋ।
ਪਿੰਦਰ ਦੇ ਡੈਡੀ, ਮੈਂ ਕਿਹਾ ਉਹਦੇ ਪੇਕੇ ਤਾਂ ਆ ਵੀ ਗਏ ਨੇ।
ਅਜੇ ਪਏ ਦੀ ਅੱਖ ਲੱਗ ਚੱਲੀ। ਮੈਂ ਤੇ ਤੈਨੂੰ ਪਹਿਲਾਂ ਹੀ ਦੱਸਿਆ ਸੀ, ਜਿਹੜੀ ਮੈਂ ਗੱਲ ਕਹੀ ਉਹ ਹੋ ਗਈ ਨਾ।
ਹੁਣ ਕੀ ਕਰਾਂਗੇ?
ਕਰਨਾ ਹੁਣ ਕੀ ਆ, ਕੋਈ ਗੱਲ ਨਹੀਂ।
ਤੁਸੀਂ ਓਦਾਂ ਕਹਿ ਕੇ ਵੇਖਿਓ ਵੀ ਚੱਲ ਕੋਈ ਗੱਲ ਨਹੀਂ, ਤੁਸੀਂ ਇਹ ਨਾ ਹੁਣ ਕੰਮ ਕਰੋ ਵੀ ਨਾਲ ਨਾ ਲੈ ਕੇ ਜਾਇਓ।
ਮੇਰੀ ਗੱਲ ਸੁਣ, ਜਿਹੜੇ ਇਸ ਵੇਲੇ ਆਏ ਆ, ਜੇ ਉਹ ਚੰਗੇ ਹੁੰਦੇ ਤਾਂ ਉਹਨੂੰ ਸਮਝਾਉਂਦੇ ਵੀ ਚੱਲ ਅਸੀਂ ਸਵੇਰੇ ਆਵਾਂਗੇ। ਹੈਂ, ਉਹ ਵੀ ਆ ਗਏ ਆ ਤੇ ਜਾਣ ਵਾਲੀ ਵੀ ਆਂਦੀ ਵੀ ਮੈਂ ਜਾਣਾ ਵਾ, ਤਾਂ ਅਸੀਂ ਕੀ ਕਹਿ ਸਕਦੇ ਹਾਂ?
ਚਲ ਆਓ ਫਿਰ।
ਮੈਂ ਕੀ ਕਰਨਾ ਉੱਥੇ ਆਣ ਕੇ?
ਆ ਜਾਓ ਫਿਰ, ਆਖਣਗੇ ਵੀ ਪਿਓ ਨਹੀਂ ਮੱਥੇ ਲੱਗਾ ਹੈਗਾ। ਆ ਜਾਓ।
ਮੇਰੇ ਮੱਥੇ ਲੱਗਿਆ ਕੀ ਹੋਣਾ? ਜੋ ਹੋਣਾ ਉਹ ਤਾਂ ਪਤਾ ਹੀ ਆ।
ਨਵਦੀਪ।
ਭਾਬੀ ਜੀ, ਆ ਗਏ ਜੇ ਤੁਸੀਂ?
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਥੇ ਆ ਭਾਜੀ?
ਇੱਥੇ ਹੋਣੇ ਆ, ਬਾਹਰ ਨਹੀਂ ਮਿਲੇ ਤੁਹਾਨੂੰ?
ਨਹੀਂ ਨਹੀਂ, ਬਾਹਰ ਨਹੀਂ ਮਿਲੇ, ਕੱਲੇ ਮਾਸੀ ਜੀ।
ਫਿਰ।
ਬਹਿ ਜੰਨੇ, ਠੀਕ ਹੈ ਤੂੰ?
ਹਾਂਜੀ, ਠੀਕ ਆ ਮੈਂ।
ਤੇ ਕੀ ਗੱਲ ਹੋਈ?
ਭਾਬੀ ਜੀ, ਮੈਂ ਤੁਹਾਨੂੰ ਸਾਰਾ ਕੁਝ ਦੱਸਿਆ ਤੇ ਸਹੀ ਆ ਕਿ ਕੁਝ ਨਹੀਂ ਜੇ ਹੈਗਾ ਹੁਣ ਇਹਨਾਂ ਕੋਲ।
ਮੈਂ ਪਹਿਲਾਂ ਤੇ ਬੜਾ ਕੁਝ ਕਹਿੰਦੇ, ਕੋਠੀਆਂ ਵਾ ਸਾਡੀਆਂ, ਇਹ ਆ, ਪ੍ਰਾਪਰਟੀ ਡੀਲਰ ਆ, ਸਭ ਕੁਝ ਆ, ਹੁਣ ਕੀ ਹੋਇਆ ਇਹਨਾਂ ਨੂੰ?
ਹੋਣਾ ਕੀ ਹੈ, ਕੁਝ ਨਹੀਂ ਹੈਗਾ ਇਹਨਾਂ ਦੇ ਕੋਲ। ਆ ਜੋ ਕੁਝ ਵੀ ਇਹਨਾਂ ਨੇ ਬਣਾਇਆ ਨਾ, ਸਾਰਾ ਕੁਝ ਕਰਜ਼ਾ ਚੁੱਕ ਚੁੱਕ ਕੇ ਬਣਾਇਆ ਵਾ। ਤੇ ਮੈਂ ਨਹੀਂ ਹੁਣ ਇੱਥੇ ਰਹਿਣਾ ਹੈਗਾ, ਚਲੋ ਆਪਾਂ ਚੱਲੀਏ।
ਉਹਨਾਂ ਦੀ ਜਾਣੇ ਤੇ ਹੈਗੇ ਆ, ਪਹਿਲਾਂ ਗੱਲ ਤੇ ਕਰੀਏ ਇਹਨਾਂ ਨਾਲ, ਏਦਾਂ ਜਾਂਦੇ ਚੰਗੇ ਲੱਗਾਂਗੇ?
ਨਾਲੇ ਉਹੀ ਨਵ, ਏਦਾਂ ਜਾਂਦੇ ਨਹੀਂ ਚੰਗੇ ਲੱਗਣਾ, ਪਹਿਲਾਂ ਅਸੀਂ ਇਹਨਾਂ ਨਾਲ ਗੱਲ ਕਰਨੀ ਹੈ ਸਾਰੀ।
ਜਿਹੜੀ ਵੀ ਗੱਲ ਕਰਨੀ ਆ ਨਾ, ਛੇਤੀ ਕਰੋ, ਮੈਂ ਨਹੀਂ ਜੇ ਇੱਥੇ ਰਹਿ ਸਕਦੀ। ਤੇ ਜੇ ਮੈਂ ਇੱਥੇ ਰਹਿ ਗਈ ਨਾ, ਤੇ ਫਿਰ ਤੁਹਾਨੂੰ ਨਹੀਂ ਮੈਂ ਲੱਭਦੀ।
ਉਹ ਨਹੀਂ, ਤੂੰ ਏਦਾਂ ਦਾ ਨਹੀਂ ਕੁਛ ਕਰਨਾ। ਕਿੱਥੇ ਅਸੀਂ ਗੱਲ ਤੇ ਕਰੀਏ ਉਹਨਾਂ ਨਾਲ।
ਜਾਣਾ ਕਿੱਥੇ ਆ ਨਵ, ਅਸੀਂ ਉਹਨਾਂ ਨੂੰ ਬਹਾਲ ਕੇ ਤੇ ਸਾਰੀ ਗੱਲ ਕਰਦੇ ਆ। ਚਲੋ ਤੁਸੀਂ ਆਓ ਨਾਲ।
ਹੋਰ ਠੀਕ ਠਾਕ ਸਭ ਪਿੰਡ?
ਹਾਂਜੀ, ਠੀਕ ਠਾਕ ਜੀ।
ਰਹਿਣ ਦੋ ਮਾਸੀ ਜੀ, ਅਸੀਂ ਇੱਥੇ ਖਾਣ ਪੀਣ ਨਹੀਂ ਆਏ, ਅਸੀਂ ਗੱਲ ਕਰਨ ਆਏ ਤੁਹਾਡੇ ਨਾਲ।
ਪੀ ਲਓ ਘੁੱਟ ਪੁੱਤ, ਕੋਈ ਗੱਲ ਨਹੀਂ, ਕਰ ਲਿਓ ਜਿਹੜੀ ਗੱਲ ਕਰਨੀ। ਉਹਨਾਂ ਵੀ ਪੀ ਲਓ, ਕੋਈ ਗੱਲ ਨੀ। ਫੜੋ।
ਕੀ ਗੱਲ ਹੋ ਗਈ ਮਾਸੀ ਜੀ, ਸਾਡੀ ਕੁੜੀ ਇੰਨੀ ਤੰਗ ਕਾਤੋਂ?
ਪੁੱਤ, ਹੁਣ ਜਦੋਂ ਤੁਹਾਨੂੰ ਉਹਨੇ ਫੋਨ ਲਾ ਕੇ ਦੱਸ ਹੀ ਦਿੱਤਾ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਵਾ, ਮੈਨੂੰ ਵੀ ਬਾਰ-ਬਾਰ ਕੀ ਪੁੱਛਣਾ ਤੁਸੀਂ।
ਚਲੋ ਉਹ ਤੇ ਠੀਕ ਹੈ, ਤੇ ਆ ਕਰਜ਼ੇ ਵਾਲਾ ਕੀ ਮਸਲਾ ਵਾ?
ਤੇ ਮੇਰੀ ਗੱਲ ਸੁਣੋ, ਕਰਜ਼ਾ ਹੁੰਦਾ ਕਿ ਇਹਦੇ ਸਿਰ 2 ਲੱਖ ਚਾਹੇ 3 ਲੱਖ, ਤੁਹਾਡੇ ਸਿਰ ਤੇ ਤੇ ਕਰੋੜਾਂ ਰੁਪਈਆ ਦਾ ਕਰਜ਼ਾ ਵਾ। ਤੁਸੀਂ ਤੇ ਕਰੋੜਾਂ ਰੁਪਈਆ ਦੇ ਕਰਜ਼ਾਈ ਜੇ। ਮੂਰਖ ਤੇ ਅਸੀਂ ਨਿਕਲੇ, ਐਡੀ ਕੋਠੀ ਵੇਖ ਕੇ ਤੇ ਕੁੜੀ ਇੱਥੇ ਰੋੜ ਦਿੱਤੀ ਹੈ।
ਵੇਖੋ, ਮੇਰੀ ਗੱਲ ਸੁਣੋ, ਜਦੋਂ ਕੋਈ ਢੋ ਮਾੜਾ ਲੱਗਦਾ ਨਾ ਕਿਸੇ ਨੂੰ, ਉਦੋਂ ਫਿਰ ਇਦਾਂ ਦੇ ਕੰਮ ਹੁੰਦੇ ਆ। ਜਦੋਂ ਰੱਬ ਕਿਸੇ ਦੇ ਖੁਸ਼ ਨਾ ਹੋਵੇ। ਅਸੀਂ ਲੋਕਾਂ ਨੂੰ ਅਕਲਾਂ ਦੇਣ ਵਾਲੇ ਬੰਦੇ ਹਾਂ, ਪਰ ਅੱਜ ਸਾਨੂੰ ਟਕੇ ਦਾ ਬੰਦਾ ਵੀ ਜਿਹੜਾ ਨਾ, ਉਹ ਵੀ ਸਾਨੂੰ ਗੱਲ ਕਰਕੇ ਜਾਂਦਾ ਵਾ। ਬਾਕੀ ਜੋ ਤੁਸੀਂ ਕਹਿਣ ਦੇ ਉਹ ਠੀਕ ਹੀ ਆ। ਮੈਂ ਤਾਂ ਇੱਕੋ ਗੱਲ ਕਹਿਣਾ ਵੀ ਚਲੋ ਹੁਣ ਜੋ ਹੋ ਗਿਆ ਵਾ ਤੇ ਤੁਸੀਂ ਵੀ ਸਬਰ ਕਰੋ ਤੇ ਅਸੀਂ ਵੀ ਚਲੋ ਆਪਣਾ ਬਥੇਰਾ ਨੁਕਸਾਨ ਕਰਾ ਲਿਆ ਵਾ, ਤੇ ਤੁਸੀਂ ਹੁਣ ਜਿਹੜਾ ਕੰਮ ਹੁਣ ਕਰਨ ਲੱਗੇ ਹੋ, ਇਹ ਨਾ ਕਰੋ।
ਨਹੀਂ, ਇਹ ਪਹਿਲਾਂ ਤੁਸੀਂ ਵੇਚ ਆ ਕੇ ਕਰਦੇ ਨਾ, ਬੈਂਕਾਂ ਤੋਂ ਉੱਦਾਂ ਕਰਜ਼ੇ ਦਿੰਦੀਆਂ ਵਾ ਤੇ ਤੁਸੀਂ ਲਈ ਗਏ ਬਸ ਐਸ਼ਾਂ ਕਰਨ ਲਈ।
ਉਹ ਤਾਂ ਗੱਲ ਤੁਹਾਡੀ ਠੀਕ ਵਾ, ਪਰ ਹੁਣ ਆਹ ਕੁੜੀ ਨੂੰ ਨਾ ਲੈ ਕੇ ਜਾਓ।
ਉਹ ਚੱਲ ਉਹ ਗੱਲਾਂ ਛੱਡੋ ਤੁਸੀਂ ਤੇ ਪਿੰਦਰ ਦੀ ਕੀ ਜ਼ਰੂਰਤ ਵੀ ਇਹਦੇ ਉੱਤੇ ਹੱਥ ਚੁੱਕ ਜੇ।
ਸਾਡਾ ਤਾਂ ਅੱਗੇ ਕੱਖ ਨਹੀਂ ਰਹਿ ਗਿਆ। ਚਲੋ ਮੈਂ ਹੁਣ ਕੀ ਕਹਿ ਸਕਦਾ ਵਾਂ, ਦੋਵੇਂ ਜੀ ਆ, ਕਿਤੇ ਮਾੜੀ ਮੋਟੀ ਹੋ ਗਈ ਹੋਊਗੀ।
ਚਲੋ ਉਹਨੂੰ ਬੁਲਾਓ, ਨਹੀਂ ਤੇ ਅਸੀਂ ਕੁੜੀ ਨੂੰ ਲੈ ਚੱਲੇ ਜੀ ਹੁਣ।
ਨਵਦੀਪ, ਪਿੰਦਰ ਕਿੱਥੇ ਆ?
ਮੈਨੂੰ ਕੀ ਪਤਾ ਕਿੱਥੇ ਆ ਪਿੰਦਰ, ਮੈਨੂੰ ਕਿਹੜਾ ਉਹ ਦੱਸ ਕੇ ਜਾਂਦੇ ਨੇ। ਗਏ ਹੋਣੇ ਉੱਥੇ ਜਿੱਥੇ ਉਹ ਰੋਜ਼ ਜਾਂਦੇ ਆ, ਵਿਆਹ ਹੋਣਾ ਡੱਫਣ ਉੱਥੇ ਬਹਿ ਕੇ।
ਮਾਸੀ ਜੀ, ਰਿਸ਼ਤਾ ਕਰਨ ਲੱਗੇ ਤੇ ਤੁਸੀਂ ਕਹਿੰਦੇ ਹੋ ਸਾਡਾ ਮੁੰਡਾ ਕੁਛ ਖਾਂਦਾ ਪੀਂਦਾ ਨਹੀਂ ਆ, ਸੋਫੀ ਆ ਸਾਡਾ ਮੁੰਡਾ, ਤੇ ਆ ਕੀ ਫਿਰ ਹੋਇਆ? ਤੁਹਾਡਾ ਮੁੰਡਾ ਤੇ ਨਸ਼ੇੜੀ ਆ ਫਿਰ, ਜਿਹੜਾ ਰੋਜ਼ ਨਿੱਤ ਨਸ਼ਾ ਕਰਕੇ ਘਰ ਆ ਜਾਂਦਾ ਤੇ ਕੁੜੀ ਤੇ ਹੱਥ ਚਲਾਕੀ ਕਰਦਾ ਵਾ।
ਪੁੱਤ, ਪਹਿਲਾਂ ਤੇ ਮੇਰੇ ਪੁੱਤ ਨੇ ਕਦੀ ਨਹੀਂ ਮਾੜੀ ਚੰਗੀ ਚੀਜ਼ ਨੂੰ ਹੱਥ ਲਾਇਆ। ਆ ਹੁਣ ਹੀ ਨਾ ਮਹੀਨਾ ਡੇਢ ਹੋਇਆ ਵਾ, ਹੁਣ ਹੀ ਕਦੀ ਕਦੀ ਨਾ ਸ਼ਰਾਬ ਪੀ ਲੈਂਦਾ, ਪਹਿਲਾਂ ਨਹੀਂ ਕਦੀ ਪੀਤੀ ਪੁੱਤ। ਉਹਦੀ ਮੈਂ ਸਹੁੰ ਖਾਂਦੀ ਹਾਂ।
ਚਲੋ ਆ ਫੜੋ ਠੰਡਾ ਤੇ ਪੀ ਲਓ ਘੁੱਟ।
ਉਹ ਕੋਈ ਨਹੀਂ, ਚੱਲ ਨਵਦੀਪ ਅਸੀਂ ਚੱਲੀਏ, ਹਨੇਰਾ ਬੜਾ ਹੋਣ ਡਿਆ ਵਾ ਤੇ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਆ।
ਚੱਲ।
ਬਹਿ ਜਾਓ, ਬਹਿ ਕੇ ਗੱਲ ਕਰ ਲਓ।
ਉਹ ਨਹੀਂ, ਕੋਈ ਨਹੀਂ, ਬਥੇਰੀਆਂ ਗੱਲਾਂ ਕਰ ਲੀਆਂ ਹੁਣ।
ਹਾਏ ਹਾਏ, ਕਿੰਨੇ ਲਾਡਾਂ ਚਾਵਾਂ ਨਾਲ ਰੱਖੀ। ਮੈਂ ਤਾਂ ਕਦੀ ਆਪਣੀ ਨੂੰਹ ਸਮਝੀ ਨਹੀਂ, ਤੇ ਵੇਖ ਲਾ ਮਿੰਟ ਚ ਉਹਨੇ ਆਣ ਕੇ ਤੇ ਲੈ ਗਏ ਨੇ। ਕਿਤੇ ਸ਼ਦੈਣੇ ਇੰਨਾ ਹੀ ਸੋਚ ਲੈਂਦੀ ਕਿ ਮੈਂ ਤੇਰੇ ਨਾਲ ਕਿੰਨਾ ਪਿਆਰ ਕਰਨੀ ਹਾਂ। ਇੱਕ ਉੱਤੋਂ ਮੇਰਾ ਮੁੰਡਾ ਵੀ ਕਿੰਨਾ ਟਾਈਮ ਹੋਇਆ ਤੇ ਆ ਜਾ, ਨਾ ਮੈਂ ਗੇਟ ਬੰਦ ਕਰਨ ਜੋਗੀ ਤੇ ਨਾ ਮੈਂ ਲੰਮੇ ਪੈਣ ਜੋਗੀ। ਢੋ ਦਿੰਨੀ ਆ, ਆਊਗਾ ਤੇ ਫਿਰ ਖੋਲ ਕੇ ਆ ਤੇ ਜਾਏਗਾ ਨਿਆਣਾ। ਕੁਛ ਨਹੀਂ ਹਾਲ।
ਆਹ ਗੱਡੀ ਕਿੱਦੀ ਗਈ ਸਾਡੇ ਬੂਹੇ ਤੋਂ? ਪਤਾ ਨਹੀਂ ਕੌਣ ਆਇਆ ਹੋਏਗਾ। ਉਧਰੇ ਲੰਮਾ ਪੈ ਰਹਿਣਾ ਵਾ, ਜੇ ਅੰਦਰ ਗਿਆ ਨਾ ਇਹਨਾਂ 3600 ਸਵਾਲ ਕਰਨੇ, ਕਿੱਥੇ ਗਿਆ, ਕਿੱਥੋਂ ਆਇਆ ਵਾ।
ਵੇਖਾਂ ਖੜੇ ਕਿਹੜੇ ਵੇਲੇ ਆਇਆ ਈ ਓ, ਤੇ ਰਾਤ ਦਾ ਇੱਥੇ ਭੁੱਖਾ ਹੀ ਸੁੱਤਾ ਈ ਓ। ਉੱਠ ਹੁਣ ਤੇ ਦਿਨ ਚੜ ਗਿਆ ਵਾ। ਉੱਠ ਮੇਰਾ ਪੁੱਤ, ਵੇਖ ਬਾਹਰ ਲੋ ਲੱਗੀ ਏ।
ਕੀ ਕਰਾਉਣਾ ਤੁਸੀਂ ਮੇਰੇ ਕੋਲੋਂ?
ਉੱਠ ਕੇ ਬਹਿ, ਤੈਨੂੰ ਦੱਸਨੀ ਆ ਕੀ ਕਰਾਉਣਾ। ਪੁੱਤ, ਐਨੀ ਐਨੀ ਨੇਰੇ ਨਹੀਂ ਜਾਈ ਆਈਦਾ ਕਿਤੇ, ਚੰਗੇ ਨਹੀਂ ਲੱਗੀਦਾ, ਵੇਖਣ ਵਾਲੇ ਨੂੰ ਵੀ ਤੁਸੀਂ ਪੁੱਤ ਚੰਗਾ ਨਹੀਂ ਲੱਗਦਾ। ਅੱਧੀ ਰਾਤ ਆਇਆ, ਕਿਹੜੇ ਕੰਮਾਂ 'ਚ ਪੈ ਗਿਆ ਵਾ? ਤੂੰ ਸਿਆਣਾ ਬਿਆਣਾ ਹੈਗਾ, ਤੂੰ ਕਿਹੜਾ ਨਿਆਣਾ ਵਾ? ਤੈਨੂੰ ਸਮਝਾਉਂਦੀ ਵੀ ਮੈਂ ਚੰਗੀ ਨਹੀਂ ਲੱਗਦੀ।
ਕੀ ਕਰਤਾ ਮੈਂ?
ਕਰਨਾ ਕੀ ਹੈ, ਤੈਨੂੰ ਪਤਾ ਕੋਈ? ਜੇ ਤੂੰ ਆਇਆ ਹਾਂ ਤੇ ਤੂੰ ਮੇਰੇ ਵੱਲ ਆਉਂਦੋ, ਤੂੰ ਜੋ ਆਣ ਕੇ ਰਾਤ ਇੱਥੇ ਪੈ ਗਿਆ ਤੇ ਨਾ ਤੈਨੂੰ ਜਗਾਉਂਦੀ, ਤੂੰ ਅਜੇ ਵੀ ਸੁੱਤਾ। ਤੈਨੂੰ ਪਤਾ ਘਰ ਵਿੱਚ ਕੀ ਕੁਛ ਹੋ ਗਿਆ ਵਾ?
ਉਹ ਮੰਮੀ, ਮੈਨੂੰ ਨਾ ਦੱਸੋ ਦੱਸੋ ਕੀ ਹੋਇਆ, ਮੈਨੂੰ ਪਤਾ ਸਾਰਾ ਕੁਝ।
ਤੈਨੂੰ ਪਤਾ ਨਹੀਂ ਉਹ ਪੁੱਤ, ਭੁਲੇਖੇ 'ਚ ਰਹਿਣ ਡਿਆ ਈ ਉਹ। ਉਹ ਰਾਤ ਦਾ ਆਣ ਕੇ ਤੇਰੀ ਘਰ ਵਾਲੀ ਨੂੰ ਤੇਰਾ ਸਾਲਾ ਤੇ ਸਾਲੇ ਹਾਰ ਲੈ ਗਈ ਈ।
ਨਵਦੀਪ ਨੂੰ?
ਤੇ ਹੋਰ, ਸਾਰੀ ਰਾਤ ਨਹੀਂ ਮੈਂ ਸੁੱਤੀ ਹੈਗੀ।
ਗੱਲ ਕੀ ਹੋਈ?
ਗੱਲ ਕੀ ਹੋਈ ਆ? ਉਹਨੇ ਸਾਰਾ ਕੁਝ ਦੱਸ ਦਿੱਤਾ ਉਹਨਾਂ ਨੂੰ ਕਿ ਉਹਨਾਂ ਦੇ ਸਿਰ ਤੇ ਦੇਣ ਲੈਣ ਵਾ ਤੇ ਹੁਣ ਇਹਨਾਂ ਦੀ ਪੈਲੀ ਵੀ ਵਿਕ ਜਾਣੀ ਆ। ਮੈਨੂੰ ਕੀ ਪਤਾ ਪੁੱਤ ਕੀ ਕੀ ਦੱਸਿਆ ਤੇ ਕੀ ਕੀ ਨਹੀਂ। ਉਹ ਚੁੱਕਿਆ ਮੂੰਹ ਤੇ ਦਵਾ ਦਵ ਦੋਵੇਂ ਜੀ ਆ ਗਏ ਗੱਡੀ ਤੇ, ਤੇ ਲੈ ਕੇ ਚੱਲ ਗਏ। ਸਾਡੀ ਤਾਂ ਉਹਨਾਂ ਇੱਕ ਵੀ ਨਹੀਂ ਸੁਣੀ। ਤੇ ਜੇ ਕਮ ਸੇ ਕਮ ਤੂੰ ਘਰ ਹੁੰਦਾ, ਖਰੇ ਕੋ ਤੇਰੀ ਸ਼ਰਮ ਕਰ ਲੈਂਦੇ। ਪੁੱਤ, ਤੂੰ ਵੀ ਪੁੱਠੇ ਕੰਮਾਂ 'ਚ ਪੈ ਗਿਆ ਆ, ਖਾਣ ਪੀਣ ਡੈ ਪਿਆ ਵਾ। ਅਗਲੀ ਨੂੰ ਇਹ ਕੰਮ ਨਹੀਂ ਚੰਗਾ ਲੱਗਦਾ ਹੈਗਾ।
ਉਹ ਮੰਮੀ, ਮੈਂ ਕੁਝ ਵੀ ਨਹੀਂ ਰਾਤੀ ਖਾਦਾ ਪੀਤਾ ਹੈਗਾ। ਚਲੋ ਇੱਕ ਦੋ ਵਾਰੀ ਮੇਰੇ ਕੋਲ ਗਲਤੀ ਹੋ ਗਈ, ਮੈਂ ਮੰਨਦਾ ਵਾਂ, ਪਰ ਮੈਂ ਰਾਤੀ ਆ ਉਦੋਂ ਦਾ ਗਿਆ ਜਦੋਂ ਆਪਣੇ ਬੂਹੇ ਅੱਗੋਂ ਗੱਡੀ ਗਈ ਸੀ, ਤਾਂ ਮੈਂ ਕਿਹਾ ਵੀ ਪਤਾ ਨਹੀਂ ਕੌਣ ਸੀ ਕੌਣ ਨਹੀਂ, ਤੇ ਅੰਦਰ ਮੈਂ ਤਾਂ ਨਹੀਂ ਗਿਆ। ਮੈਂ ਕਿਹਾ ਜੇ ਗਿਆ ਨਾ ਨਵਦੀਪ ਨੇ ਵੱਖ ਪੁੱਛਣਾ ਤੇ ਤੁਸੀਂ ਵੱਖ ਪੁੱਛਣਾ ਵਾ। ਮੈਨੂੰ ਉਹ ਕੰਮ ਚੰਗੇ ਨਹੀਂ ਲੱਗਦੇ।
ਪੁੱਤ, ਮੈਨੂੰ ਤਾਂ ਨਹੀਂ ਨਾ ਪਤਾ ਵੀ ਤੂੰ ਆ ਗਿਆ ਵਾ, ਮੈਂ ਤਾਂ ਅੰਦਰ ਮੂੰਹ ਚੁੱਕ ਚੁੱਕ ਵੇਂਹਦੀ ਰਹੀ ਨਾ।
ਚਲੋ ਕੋਈ ਨਹੀਂ ਮੰਮੀ, ਫਿਰ ਵੇਖਨੇ ਆ ਕੀ ਕਰਨਾ ਹੁਣ।
ਮੈਨੂੰ ਤੇ ਨਾ ਬੜੀ ਸ਼ਰਮ ਆਉਣ ਡਈ ਆ ਵੀ ਕੀ ਲੋਕ ਆਖਣਗੇ ਆਂਢ ਗੁਆਂਢ ਦੇ। ਜੇ ਮੰਨ ਲਾ ਕਿਸੇ ਨੇ ਵੇਖਿਆ ਹੋਇਆ ਗੱਡੀ ਖਲੋਤੀ ਤੇ ਝੱਟ ਲੋਕਾਂ ਮੂੰਹ ਜੋੜ ਜੋੜ ਗੱਲਾਂ ਕਰਨੀਆਂ ਨੇ।
ਉਹ ਮੰਮੀ, ਤੁਸੀਂ ਸ਼ੁਕਰ ਕਰੋ ਅਗਲੇ ਰਾਤ ਆਏ ਨੇ, ਜੇ ਦਿਨੇ ਆਉਂਦੇ ਨਾ ਤੇ ਸਾਰੇ ਪਿੰਡ ਨੂੰ ਪਤਾ ਲੱਗਣਾ ਸੀ।
ਪੁੱਤ, ਕਿੰਨਾ ਕੁ ਚਿਰ ਨਹੀਂ ਲੱਗਣਾ, ਕਦੇ ਨਾ ਕਦੇ ਫੇਰ ਲੱਗ ਜਾਣਾ। ਜਿਹੜੀਆਂ ਅੱਗੇ ਲੁਕਾਉਂਦੇ ਹੈ ਤਾਂ ਲੱਗ ਹੀ ਗਈਆਂ ਨਾ।
ਚਲੋ ਹੁਣ ਫਿਰ ਜਿਹੜਾ ਤੁਸੀਂ ਕੀਤਾ ਭਰਨਾ ਤੇ ਹੈਗਾ ਹੀ ਹੈ ਨਾ।
ਚੱਲ ਉੱਠ ਮੇਰਾ ਪੁੱਤ, ਚਾਹ ਬਣੀ ਹੈ, ਚਾਹ ਪੀ ਆਣ ਕੇ। ਆ ਜਾ ਮੇਰਾ ਬਾਊ।
ਆ ਗਿਆ।
ਚੱਲ ਪੁੱਤ, ਛੇਤੀ ਆ, 8:30 ਬੱਸ ਆ ਜਾਣੀ ਤੇਰੀ। ਅਜੇ ਤੱਕ ਬੰਬੀ ਤੋਂ ਨਹੀਂ ਆਏ, ਕੋਈ ਫਿਕਰ ਨਹੀਂ।
ਕਿੰਨਾ ਟਾਈਮ ਹੋ ਗਿਆ ਵੇਖ ਲਓ।
ਆਹੋ, ਵੀ ਸਕੂਲ ਜਾਣਾ ਕੁੜੀ ਨੇ, ਕਿੱਦਾਂ ਜਾਣਾ ਵਾ। ਚੱਲ ਹੁਣ ਮੈਂ ਜਾਨੀ ਆ, ਕੋਈ ਗੱਲ ਨਹੀਂ, ਆਉਂਦੇ ਆ ਤੇ ਇਹਨਾਂ ਦੀ ਖਬਰ ਲੈਣੀ ਚੰਗੀ ਤਰ੍ਹਾਂ। ਮੇਰੀ ਗੱਲ ਸੁਣ ਪੁੱਤ, ਗੁਰਦੁਆਰੇ ਲਾਗੇ ਤੇ ਬੱਸ ਖਲੋਈਦੀ ਆਣ ਕੇ।
ਹਾਂਜੀ।
ਉੱਥੇ ਵਾਹਵਾ ਬੁੱਢੀਆਂ ਹੁੰਦੀਆਂ ਵਾ, ਤੇ ਤੈਨੂੰ ਮੈਂ ਛੱਡ ਉੱਥੇ ਆਉਣੀ, ਹੁਣ ਚੜ੍ਹ ਤੂੰ ਆਪੇ ਜਾਵੀਂ।
ਕੋਈ ਨਹੀਂ ਮੰਮੀ, ਮੈਂ ਚੱਲ ਜੂੰਗੀ।
ਆਹੋ, ਪਤਾ ਕੀ ਆ, ਧੁੱਪ ਬੜੀ ਚੜ੍ਹਨ ਡਈ ਤੇ ਆਣ ਕੇ ਥੋੜੇ ਬਹੁਤੇ ਕੰਮ ਜਿਹੜੇ ਕਰਨ ਵਾਲੇ ਮੈਂ ਨਿਬੇੜ ਲੂੰਗੀ।
ਆਹੋ, ਇਹ ਹੁੰਦੇ ਤੇ ਫਿਰ ਇੰਨਾ ਟਾਈਮ ਨਹੀਂ ਲੱਗਣਾ।
ਠੀਕ ਵਾ ਨਾ?
ਹਾਂਜੀ, ਛੱਡ
ਚੱਲ ਆ, ਛੇਤੀ ਕਰ ਤੂੰ, ਤੈਨੂੰ ਮੈਂ ਛੱਡ ਕੇ ਆਵਾਂ ਪਹਿਲਾਂ।
ਜੀਵਨ।
ਆ ਗਏ ਜੇ?
ਉੱਠ ਕੇ ਤੇ ਪਾਣੀ ਪੂਣੀ ਲਿਆ ਕੇ ਦੇ ਯਾਰ, ਗਰਮੀ ਬੜੀ ਆ। ਆਏ ਓਏ।
ਪਾਣੀ ਵੀ ਲਿਆ ਦਿੰਨੀ ਆ, ਪਹਿਲਾਂ ਖਬਰ ਸੁਣੋ ਇੱਕ।
ਕਾਹਦੀ?
ਔਂਤਰੀ ਮੈਂ ਤਾਂ ਹੋ ਕੇ ਆਈ ਆ ਤੇ ਮੈਨੂੰ ਤਾਂ ਚੈਨ ਨਹੀਂ ਆਉਣ ਡਿਆ ਉਦੋਂ ਦਾ।
ਗੱਲ ਵੀ ਦੱਸੇਂਗੀ?
ਉਹ ਗੱਲ ਕਾਹਦੀ ਹੋਣੀ ਆ, ਤੁਸੀਂ ਤੇ ਪਿਓ ਪੁੱਤ ਚੱਲ ਗਏ ਸੀ ਬਾਹਰ ਵੱਲ।
ਆਹੋ।
ਤੇ ਮੈਂ ਕਿਹਾ ਚੱਲ ਕੁੜੀ ਨੂੰ ਮੈਂ ਹੀ ਅੱਡੇ ਤੇ ਚੜ੍ਹਾ ਆਉਂਦੀ ਆ।
ਅੱਛਾ।
ਤੇ ਜਦੋਂ ਮੈਂ ਗਈ ਚੜ੍ਹਾਉਣ ਉੱਥੇ ਤੇ ਬੁੜੀਆਂ ਕਰਨ ਭਾਂਤ ਭਾਂਤ ਦੀਆਂ ਗੱਲਾਂ। ਮੈਨੂੰ ਆਂਦੀਆਂ ਵਾ ਬਣਾ ਸਵਾਰ ਕੇ ਵੀ ਤੁਹਾਡੀ ਨੂੰਹ ਨੂੰ ਰਾਤ ਦੇ ਲੈ ਗਏ ਆ।
ਅੱਛਾ।
ਮੈਂ ਕਿਹਾ, ਹਾਏ ਹਾਏ, ਮੇਰੀ ਨੂੰਹ ਤੇ ਮੈਂ ਕਿਹਾ ਆ ਵਾ।
ਕਿਹੜੀ ਨੂੰ, ਪਿੰਦਰ ਦੀ ਘਰ ਦੀ ਨੂੰ?
ਆਹੋ, ਤੁਹਾਡੇ ਭਰਾ ਦੀ ਨੂੰਹ, ਤੇ ਸਾਡੀ ਵੀ ਤੇ ਕਿਸੇ ਨੇ ਨੂੰਹ ਹੀ ਕਹਿਣਾ ਵਾ।
ਆਹੋ, ਗੱਲ ਤੇ ਆ ਵੀ ਤੇਰੀ ਸੱਚੀ।
ਤੇ ਮੈਂ ਕਿਹਾ ਭੈਣ, ਮੇਰੀ ਨੂੰਹ ਤੇ ਆ ਵਾ।
ਓਏ ਉਹਨਾਂ ਤੇ ਖਾਣੀ ਖਾਣੀ, ਹੁਣ ਇੱਥੇ ਭੁੱਖੇ ਮਰਨਾ ਵਾ, ਕਿਹਨੇ ਦੱਸਤਾ ਹੋਣਾ ਵਾ ਵੀ ਉੱਥੇ ਸਭ ਕੁਝ ਮੁੱਕ ਚੱਲਿਆ।
ਪਤਾ ਬੁੜੀਆਂ ਕਿੰਨੀਆਂ ਗੱਲਾਂ ਕਰਦੀਆਂ ਹੈਗੀਆਂ, ਇੱਕ ਤੋਂ ਵੱਧ ਕੇ ਇੱਕ, ਇੱਕ ਤੋਂ ਵੱਧ ਕੇ ਇੱਕ। ਆਂਦੀਆਂ ਸੀ ਉਦੋਂ ਤੇ ਕਿਤੇ ਸੈਰ ਸੁਲਫੀਆਂ ਨਹੀਂ ਮੁੱਕਦੀਆਂ ਤੇਰੀ ਜਠਾਣੀ ਦੀਆਂ।
ਉਹ ਗੱਲ ਕੁਛ ਨਹੀਂ।
ਅੱਜ ਸੂਟ ਹੋਰ ਤੇ ਕੱਲ ਸੂਟ ਹੋਰ।
ਉਹ ਮੇਰੀ ਗੱਲ ਸੁਣ ਲਾ, ਉਹ ਰਿਸ਼ਤਾ ਵੀ ਸ਼ਾਨੇ ਨੇ ਕਰਾਇਆ ਸੀ ਕਿ ਉਹ ਡੇਰਿਆਂ ਵਾਲੇ ਨੇ, ਤੇ ਉਹਨੇ ਇੱਕ ਦੱਸਤਾ ਹੋਣਾ ਵੀ ਉੱਥੇ ਕੰਮ ਮੁੱਕ ਚੱਲਿਆ ਤੇ ਜਾ ਕੇ ਟਾਈਮ ਨਾਲ ਲੈ ਆਓ।
ਮੈਨੂੰ ਤਾਂ ਲੱਗਦਾ ਵਾ ਚੰਗਾ ਪਵਾੜਾ ਪਿਆ ਇਹਨਾਂ ਦੇ ਘਰ ਵਿੱਚ। ਨਾ ਤੁਹਾਨੂੰ ਤੁਹਾਡੇ ਭਰਾ ਨੇ ਕੁਛ ਦੱਸਿਆ?
ਮੇਰੇ ਲਾਗੋਂ ਤੇ ਭਿੱਜੀ ਬਿੱਲੀ ਵਾਂਗੂ ਲੰਘ ਜਾਂਦਾ, ਅੱਗੇ ਤੇ ਆਵਾਜ਼ ਵੂਜ ਮਾਰਦਾ ਹੁੰਦਾ ਸੀ, ਉਹ ਆ ਚੱਲੀਏ, ਫਲਾਣੀ ਬੈਂਕ ਚੱਲੀਏ, ਕਰਜ਼ਾ ਲਈਏ, ਗੱਡੀਆਂ ਲਈਏ।
ਅੱਛਾ।
ਤੇ ਪਰ ਹੁਣ ਨਹੀਂ, ਹੁਣ ਤੇ ਇਸ ਤਰ੍ਹਾਂ ਮੂੰਹ ਕੀਤਾ ਹੁੰਦਾ ਕਰਕੇ।
ਸੱਚੀ ਨਾ, ਲੋਕੀ ਬੜੀਆਂ ਹੀ ਗੱਲਾਂ ਕਰਦੇ ਜੇ, ਕਿਤੇ ਸੁਣੀਆਂ ਨਹੀਂ ਜਾਂਦੀਆਂ। ਭਾਵੇਂ ਮੇਰੀ ਜਠਾਣੀ ਮਾੜੀ ਆ, ਪਰ ਫਿਰ ਵੀ ਜਦੋਂ ਲੋਕੀ ਗੱਲਾਂ ਕਰਦੇ ਆ ਨਾ, ਮੈਨੂੰ ਦੁੱਖ ਬੜਾ ਹੁੰਦਾ ਵਾ ਵੀ ਚੱਲ ਕੋਈ ਨਹੀਂ, ਰੱਬਾ ਮਾੜੇ ਦਿਨ ਨਹੀਂ ਕਿਸੇ ਤੇ ਆਉਣੇ ਚਾਹੀਦੇ, ਤੇ ਪਰ ਜਿਹਨੇ ਆਪ ਮਾੜੇ ਦਿਨ ਸੱਦੇ ਹੋਣ, ਉਹਦਾ ਬੰਦਾ ਕੀ ਕਰੂਗਾ?
ਵਾ ਜੀਵਨ, ਅਸੀਂ ਵੀ ਰੋਟੀ ਖਾਣ ਹੀ ਡਏ ਆ ਨਾ, ਹੈਂ?
ਗੱਲ ਤੇ ਇਹੋ ਹੀ ਆ।
ਮਾੜੀ ਪਤਲੀ ਬੰਦਾ ਖਾਈ ਜਾਵੇ ਤੇ ਬੰਦਾ ਸਮੇਂ ਦੇ ਨਾਲ ਰਲ ਜਾਂਦਾ।
ਇਸ ਨਾਲ ਤਾਂ ਬੰਦਾ ਜੀਵੇ।
ਵੱਡੀ ਵੱਡੀ ਨੂੰ ਪਈ ਹੈ ਨਾ, ਇਸ ਤਰ੍ਹਾਂ ਹੀ ਕੰਮ ਹੱਥੋਂ ਸਾਰਾ ਜਾਂਦਾ ਲੱਗਦਾ ਹੁੰਦਾ ਵਾ।
ਪਤਾ ਕੀ
ਠੀਕ ਆ, ਸਦਾ ਬਾਗੀ ਬੁਲਬੁਲ ਨਹੀਂ ਬੋਲਦੀ ਹੁੰਦੀ।
ਨੀਤਾਂ ਹੋ ਗਈਆਂ ਉਹਨਾਂ ਦੀਆਂ ਮਾੜੀਆਂ। ਉਹਨਾਂ ਨੂੰ ਇਹ ਹੋ ਗਿਆ ਸੀਗਾ ਵੀ ਜੋ ਕੁਛ ਹੈਗਾ ਖਾ ਹੀ ਲੈਣਾ, ਢਿੱਡ 'ਚ ਹੀ ਪਾ ਲੈਣਾ ਵਾ। ਦੱਸ, ਐਡੀ ਸ਼ਦੈਣ ਨਿਕਲੀ ਮੇਰੀ ਜਠਾਣੀ, ਇੰਨਾ ਨਹੀਂ ਸੋਚਿਆ ਵੀ ਮੇਰਾ ਪੁੱਤ ਵਾ, ਮੇਰੇ ਪੁੱਤ ਨੇ ਗਾੜੀ ਕੀ ਕਰਨਾ ਵਾ, ਹੈਂ? ਆਪਣਾ ਢਿੱਡ ਭਰ ਛੱਡਿਆ।
ਮੇਰੀ ਗੱਲ ਸੁਣ ਲਾ, ਸਾਰਿਆਂ ਦੀ ਮਿਲੀ ਭੁਗਤ ਨੇ ਕੰਮ ਚੱਲਿਆ ਵਾ, ਠੀਕ ਆ? ਜਦੋਂ ਪੈਸੇ ਆਉਂਦੇ, ਬੋਬੇ ਆਉਂਦੇ, ਖਾਂਦੇ ਸੀ ਤੇ ਫਿਰ ਕਿੱਥੋਂ ਗੱਲ ਬਣੀ?
ਮੇਰੀ ਗੱਲ ਸੁਣੋ, ਉਹਦੀ ਨਹੁੰ ਨੂੰ ਕੁਛ ਨਹੀਂ ਪਤਾ, ਨਹੁੰ ਚੰਗੀ ਸੀ ਵਿਚਾਰੀ।
ਆਹੋ।
ਹੈਂ, ਉਹਨੇ ਕਦੀ ਵੇਖਿਆ, ਕਦੀ ਗੱਲ ਕੀਤੀ ਸੀ ਕੋਈ ਵਧਾ ਚੜਾ ਕੇ?
ਮੈਂ ਜਿੰਨੀ ਵਾਰੀ ਜਾਂਦਾ ਰਿਹਾ ਵਾਂ ਨਾ, ਤੇ ਮੈਨੂੰ ਕਹਿੰਦੀ ਰਹੀ ਹੈ ਵੀ ਚਾਚਾ ਪਾਣੀ ਲਿਆਵਾਂ ਜਾਂ ਰੋਟੀ ਪਾਣੀ ਖਾਣਾ ਕੁਛ ਨਾ ਕੁਛ।
ਉਹੋ ਹੀ ਪੁੱਛਦੀ ਸੀ ਜਾਂਦਿਆਂ ਨੂੰ ਕਿ, ਤੇ ਮੈਨੂੰ ਇਹ ਵੀ ਦੱਸਿਆ ਹੀ ਬੁੜੀਆਂ ਨੇ ਵੀ ਅੱਧੀ ਰਾਤ ਆਏ ਸੀ ਉਹ 12-1 ਵਜੇ ਗੱਡੀ ਲੈ ਕੇ ਆਏ ਸੀਗੇ।
ਉਹ ਫਿਰ ਰਾਤ ਤਾਂ ਆਏ ਵੀ ਇਹਨਾਂ ਦਾ ਦਿਨੇ ਜਲੂਸ ਬੜਾ ਨਿਕਲਣਾ ਵਾ।
ਤੇ ਜਲੂਸ ਕਿਹੜਾ ਹੁਣ ਨਿਕਲਿਆ, ਲੋਕੀ ਤੇ ਅੱਗੇ ਜਾਗਦੇ ਰਹਿੰਦੇ ਆ। ਜਦੋਂ ਗੱਡੀ ਗੁੱਡੀ ਆਵੇ ਕਿਸੇ ਦੇ ਘਰ, ਲੋਕੀ ਤੇ ਝੱਟ ਕੰਧਾਂ ਬਰੂਹਾਂ ਨਾਲ ਲੱਗ ਜਾਂਦੇ ਆ। ਤੁਹਾਨੂੰ ਪਤਾ ਹੀ ਆਪਣੇ ਪਿੰਡ ਦਾ, ਸਾਡਾ ਪਿੰਡ ਤੇ ਹੈ ਹੀ ਤਮਾਸ਼ਬੀਨ ਵਾ।
ਉਹ ਤੇ ਗੱਲ ਤੇਰੀ ਠੀਕ ਆ।
ਹਾਂ।
ਪਰ ਇੱਕ ਗੱਲ ਹੈਗੀ ਆ, ਜੇ ਉਹੋ ਜਿਹਾ ਬੀਜਣਾ ਉਹੋ ਜਿਹਾ ਵੱਢਣਾ ਵਾ। ਤੇ ਪਰ ਇੱਕ ਗੱਲ ਹੀ, ਭਰਾ ਮੇਰੇ ਨੇ ਵੀ ਹੱਥ ਕਰ ਛੱਡੇ ਤੇ ਭਰਜਾਈ ਮੇਰੇ ਨੇ ਵੀ।
ਫਿਰ neet nu ਮੁਰਾਦਾ ਵਾ ਨਾ।
ਉਹ ਤੇ ਨਾ ਮੇਰਾ ਭਤੀਆ ਸੀ ਨਾ, ਉਹਨੇ ਤੇ ਭਰਾ ਸਾਰੇ ਹੱਦਾਂ ਪਾਰ ਕਰ ਛੱਡੀਆਂ, ਉਹ ਬੰਦੇ ਨੂੰ ਬੰਦਾ ਸਮਝਦਾ ਨਹੀਂ।
ਆ ਤੁਹਾਡੇ ਭਤੀਏ ਦਾ ਕੋਈ ਕਸੂਰ ਨਹੀਂ, ਇਹ ਮਾਂ ਦੀਆਂ ਖੁੱਲਾਂ ਦਾ ਨਤੀਜਾ ਸੀਗਾ। ਉਹਨੂੰ ਸਿਰ ਤੇ ਚੜਾਇਆ ਸੀ, ਜਿੰਨੇ ਪੈਸੇ ਮੰਗਦਾ ਸੀ ਮੁੱਠਾਂ 'ਚ ਦੇਈ ਜਾਂਦੀ ਹੁੰਦੀ ਸੀਗੀ। ਹਾਂ, ਹੁਣ ਕੀ ਫਾਇਦਾ ਪਛਤਾਉਣ ਦਾ ਜਦੋਂ ਸਭ ਕੁਝ ਹੱਥੋਂ ਨਿਕਲ ਗਿਆ ਹੈ? ਹੁਣ ਇੱਕ ਗੱਲ ਵਾ, ਸਾਨੂੰ ਜਾਣਾ ਚਾਹੀਦਾ ਉਹਨਾਂ ਦੇ ਘਰ ਕਿ ਨਹੀਂ ਜਾਣਾ ਚਾਹੀਦਾ?
ਮੇਰੀ ਸੁਣ ਲੈ ਗੱਲ, ਮੈਂ ਤਾਂ ਨਹੀਂ ਤੈਨੂੰ ਕਹਿਣਾ ਤੇ ਮੁੜ ਕੇ ਤੂੰ ਮੈਨੂੰ ਮਿਹਣੇ ਮਾਰਨੇ ਆ ਵੀ ਮੈਂ ਤੇਰੇ ਭਰਾ ਦੇ ਘਰ ਜਾਂਦੀ ਨਹੀਂ ਤੇ ਤੂੰ ਮੈਨੂੰ ਖੜਿਆ। ਮੈਂ ਤੂੰ ਆਪਣੀ ਮਰਜ਼ੀ ਵੇਖ, ਜਾਣਾ ਠੀਕ ਆ, ਨਹੀਂ ਜਾਣਾ ਤੇ ਤਾਂ ਵੀ ਦੱਸ ਦੇ।
ਮੈਂ ਕਿਹਾ ਇਹ ਨਾ ਹੋਵੇ ਕਵੇ ਤਮਾਸ਼ਾ ਵੇਖਣ ਆ ਗਈ ਆ, ਕੀ ਪਤਾ ਉਹਦੀ ਕਿਹੜੀ ਜ਼ਬਾਨ ਫੜਨੀ ਆ।
ਮੇਰੀ ਸੁਣ ਲੈ ਗੱਲ, ਹੁਣ ਨਾ ਜਾਵੀਂ, ਹੁਣ ਤਾਂ ਸਭ ਕੁਝ ਹੋ ਲੈਣ ਦੇ ਹੁਣ। ਜੇ ਉੱਥੇ ਚੱਲ ਗਏ ਨਾ ਤੇ ਉਹਨੇ ਕਹਿਣਾ ਵੀ ਮੈਨੂੰ ਆਪਣੇ ਘਰ ਵਾੜੋ, ਤੇ ਕੀ ਜਵਾਬ ਦੇਂਗੀ ਉੱਥੇ? ਮੈਂ ਨਹੀਂ ਇਹ ਕੰਮ ਹੋਣ ਦੇਣਾ, ਸਿੱਧੀ ਜਿਹੜੀ ਗੱਲ ਈ ਉਹ। ਮੁੜ ਕੇ ਮੈਨੂੰ ਕਹਿਣਾ ਮੈਂ ਆਊਂ ਤੇ ਜਾਊਂਗਾ।
ਗੱਲ ਤੇ ਇਹਨਾਂ ਦੀ ਵੀ ਸੱਚੀ ਆ, ਘਰ ਗਿਆਂ ਦੀ ਬੇਇੱਜ਼ਤੀ ਕਰ ਦੂਗੀ ਤੇ ਸਾਡੇ ਪੱਲੇ ਕੀ ਰਹਿ ਜਾਣਾ ਵਾ? ਚੱਲ, ਮਾੜੇ ਕੰਮ ਦਾ ਮਾੜਾ ਨਤੀਜਾ, ਜਦੋਂ ਮਾੜੀਆਂ ਕੀਤੀਆਂ ਭੁਗਤਣੀਆਂ ਤੇ ਪੈਣੀਆਂ ਹੀ ਆ ਹੁਣ। ਚੱਲ ਦਵਾਂ ਪਾਣੀ ਇਹਨਾਂ ਨੂੰ।